ਸਿਵਲ ਲਾਈਨ 'ਚ ਸਾਡਾ ਖੋਲ੍ਹਣ ਦਾ ਪਹਿਲਾ ਮਕਸਦ ਇਹ ਹੈਗਾ ਸੀ ਕਿ ਜਿਹੜੀ ਅਸੀਂ ਮਜੀਠ ਮੰਡੀ ਤੇ ਥੋਕ ਦਾ ਕੰਮ ਕਰ ਰਹੇ ਸੀ, ਨਾਲ ਦੇ ਨਾਲ ਅਸੀਂ ਰਿਟੇਲ ਦੀ ਇੱਕ ਆਊਟਲੈਟ ਖੋਲ੍ਹੀ ਕਿ ਅਸੀਂ ਕਸਟਮਰ ਦਾ ਰਿਸਪੌਂਸ ਦੇਖਿਆ। ਜਦੋਂ ਅਸੀਂ ਕਸਟਮਰ ਦਾ ਰਿਸਪੌਂਸ ਦੇਖਿਆ, ਕਸਟਮਰ ਨੂੰ ਨੀਡ ਸੀਗੀ ਤੇ ਐਂਡ ਅਸੀਂ ਉਸ ਨੂੰ ਬਿਹਾਫ ਲੈ ਕੇ, ਕਸਟਮਰ ਦੇ ਰਿਵਿਊਜ਼ ਲੈ ਕੇ ਅਸੀਂ ਇੱਕ ਵੱਡਾ ਹੁਣ ਸ਼ੋਰੂਮ ਖੋਲ੍ਹਿਆ ਹੈ, ਜਿਹਦੇ ਵਿੱਚ ਅਸੀਂ ਕੀ ਕਾਫੀ ਵੈਰਾਈਟੀ ਹੋਰ ਵਧਾਈ ਹੈ, ਭਾਵੇਂ ਉਹ ਜੜੀ ਬੂਟੀ ਦੀ ਹੋਵੇ, ਭਾਵੇਂ ਉਹ ਡਰਾਈ ਫਰੂਟ ਦੀ ਹੋਵੇ, ਭਾਵੇਂ ਕੋਈ ਕੈਂਡੀ ਸੈਕਸ਼ਨ ਦੀ ਹੋਵੇ, ਭਾਵੇਂ ਚਟਕਾਰਾ ਕੋਈ ਚੀਜ਼, ਮਸਾਲੇ ਦੀ ਚੀਜ਼, ਇੱਕ ਆਈਟਮ ਦੀ ਚੀਜ਼ ਹੋਵੇ, ਅਸੀਂ ਕਾਫੀ ਵੈਰਾਈਟੀ ਵਧਾਈ ਹੈ ਤੇ ਉਹ ਸਾਰੇ ਕਸਟਮਰਸ ਦੇ ਪਿਆਰ ਦੇ ਨਾਲ ਹੀ ਅਸੀਂ ਇਹ ਸ਼ੋਰੂਮ ਖੋਲ੍ਹ ਪਾਏ ਹਾਂ। ਤੇ ਅੱਜ ਅਸੀਂ ਫਤਿਹਗੜ੍ਹ ਰੋਡ ਤੇ ਬਾਜਵਾ ਹਸਪੀਟਲ ਦੇ ਬਿਲਕੁਲ ਸਾਹਮਣੇ SRK Herbs and Dry Fruit ਨਾਮ ਦਾ ਅਸੀਂ ਸ਼ੋਰੂਮ ਖੋਲ੍ਹਿਆ।
ਕੀ ਕਹੋਗੇ, ਗੱਲ ਕਰੀਏ ਕੁਆਲਿਟੀ ਦੀ ਤਾਂ ਕੁਆਲਿਟੀ ਦੇ ਕਿਵੇਂ ਸੈਟੀਸਫਾਈਡ ਨੇ ਆਪਣਾ ਕਸਟਮਰ?
ਦੇਖੋ, ਸਾਡਾ ਮੇਨ ਪਰਪਸ ਇਹੀ ਰਹਿੰਦਾ ਕਿ ਕੁਆਲਿਟੀ ਦਾ ਬੈਸਟ ਮਿਲੇ, ਚੀਜ਼ ਭਾਵੇਂ ਘੱਟ ਮਿਲ ਜੇ ਪਰ ਕੁਆਲਿਟੀ ਵੱਲੋਂ ਕੋਈ ਕੰਪਰੋਮਾਈਜ਼ ਨਾ ਹੋਵੇ।
ਕੀ ਆਪਣੇ ਵੱਲੋਂ ਅਪੀਲ ਕਰੋਗੇ? ਫੈਸਟੀਵਲ ਵੀ ਆਉਣ ਵਾਲੇ ਨੇ, ਅੱਗੋਂ ਫੈਸਟੀਵਲ ਸੀਜ਼ਨ ਸ਼ੁਰੂ ਹੋ ਰਿਹਾ ਥੋੜ੍ਹੀ ਦੇਰ 'ਚ। ਕੀ ਕਹੋਗੇ ਆਪਣੇ ਆਪ ਨੂੰ, ਕਸਟਮਰ ਨੂੰ ਆਪਣੇ ਵੱਲੋਂ?
ਦੇਖੋ, ਅਸੀਂ ਕਸਟਮਰਸ ਲਈ ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ ਕਿ ਕਸਟਮ ਗਿਫਟ ਹੈਂਪਰ ਪੈਕਿੰਗ। ਕੋਈ ਵੀ ਗਿਫਟ ਹੈਂਪਰ ਹੈ, ਭਾਵੇਂ ਦੀ ਕਸਟਮਰ ਆਪਣਾ ਕੋਈ ਬਾਹਰੋਂ ਸਮਾਨ ਲਿਆਏ, ਸਾਡੇ ਕੋਲ ਪੈਕੇਜਿੰਗ ਕਰਵਾਏ, ਚਾਹੇ ਸਾਡੇ ਕੋਲ ਸਮਾਨ ਲੈ ਰਹੇ, ਚਾਹੇ ਬਾਹਰੋਂ ਸਮਾਨ ਲੈ ਕੇ ਆ ਰਹੇ, ਅਸੀਂ ਉਹ ਗਿਫਟ ਹੈਂਪਰ ਪੈਕੇਜਿੰਗ ਦਾ ਵੀ ਨਾਲ ਆਪਸ਼ਨ ਰੱਖ ਦਿੱਤੀ ਹੈ ਤਾਂ ਕਿ ਕੋਈ ਵੀ ਫੈਸਟੀਵਲ ਆ ਰਿਹਾ ਜੇ, ਕੋਈ ਵੀ ਫੈਸਟੀਵਲ, ਭਾਵੇਂ ਰਾਖੀ ਆ ਰਹੀ, ਭਾਵੇਂ ਦੀਵਾਲੀ ਆ ਰਹੀ, ਕੋਈ ਵੀ ਫੈਸਟੀਵਲ ਆ ਰਿਹਾ, ਤੁਸੀਂ ਆਪਣੇ ਹਿਸਾਬ ਨਾਲ ਆਪਣੇ ਬਜਟ ਦੇ ਅਕੋਰਡਿੰਗ ਗਿਫਟ ਹੈਂਪਰ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਸਭ ਆਪਣੀ ਫੈਮਿਲੀ ਨਾਲ ਆਓ, ਵਿਜ਼ਿਟ ਕਰੋ SRK Herbs and Dry Fruit, opposite Bajwa Hospital, Fatehgarh Road, Amritsar.
ਅੱਜ ਅਸੀਂ ਸ਼੍ਰੀ ਕਪਿਲ ਗੁਸਾਈ ਜੀ ਦੇ ਨਵੇਂ ਸ਼ੋਰੂਮ SRK Shri Radha Kishan product ਜਿਹੜੇ ਇਹਨਾਂ ਨੇ 2-3 ਸਾਲ ਪਹਿਲੇ ਲਾਂਚ ਕੀਤੇ ਸੀ, ਉਹਦਾ ਨਵਾਂ ਸ਼ੋਰੂਮ ਅੱਜ ਰਤਨ ਚੰਦ ਰੋਡ ਤੇ ਬਾਜਵਾ ਹੋਟਲ ਦੇ ਬਿਲਕੁਲ ਸਾਹਮਣੇ ਇਨਾਗੁਰੇਟ ਕੀਤਾ ਹੈ। ਬਹੁਤ ਬਹੁਤ ਸਾਰੇ ਪਰਿਵਾਰ ਨੂੰ ਵਧਾਈ ਹੈ, ਗੁਸਾਈ ਪਰਿਵਾਰ ਨੂੰ। ਕਪਿਲ ਜੀ ਨੇ ਇੰਨੀ ਮਿਹਨਤ ਕਰਕੇ ਔਰ ਇੱਥੋਂ ਤੱਕ ਪਹੁੰਚੇ ਹੈ। ਸਭ ਤੋਂ ਪਹਿਲੇ ਤੇ ਭਗਵਤੀ ਦੇ ਆਸ਼ੀਰਵਾਦ ਨਾਲ ਸ਼੍ਰੀ ਸ਼ਕਤੀ ਡੇਰਾ, ਜਿਹੜੇ ਕਿ ਗੁਸਾਈ ਪਰਿਵਾਰ 50-60 ਸਾਲ ਤੋਂ ਚਲਾ ਰਿਹਾ ਹੈ, ਉਹਨਾਂ ਦੀ ਆਸ਼ੀਰਵਾਦ ਦੇ ਨਾਲ ਅੱਜ ਇੱਥੇ ਆ ਕੇ ਇੰਨਾ ਮਨ ਪ੍ਰਸੰਨ ਹੋਇਆ ਹੈ। ਇੱਕ ਤੋਂ ਇੱਕ ਵਧੀਆ ਪ੍ਰੋਡਕਟ ਹੈ ਰੀਜ਼ਨੇਬਲ ਰੇਟ ਤੇ, ਔਰ ਆਪਣਾ ਹੈਲਥ ਵਾਈਜ਼ ਦੇਖਣ ਲਈ ਕਿ ਹੈਲਥ ਵਾਸਤੇ ਇੱਕ ਤੋਂ ਇੱਕ ਚੀਜ਼ ਇਹਨਾਂ ਨੇ ਕਿਸ ਤਰ੍ਹਾਂ ਬਣਾਈ ਹੈ, ਮੈਂ ਹੈਰਾਨ ਹਾਂ। ਔਰ ਸਾਰਿਆਂ ਨੂੰ ਬਹੁਤ ਬਹੁਤ ਫੇਰ ਵਧਾਈ ਦੇਣਾ ਔਰ ਸਾਰਿਆਂ ਨੂੰ ਇੱਕ ਵਾਰੀ ਅੰਮ੍ਰਿਤਸਰ ਵਾਲਿਆਂ ਨੂੰ ਇੱਕ ਵਾਰੀ ਰਿਕੁਐਸਟ ਕਰਨਾ, ਇੱਕ ਵਾਰੀ SRK ਤੇ ਆ ਕੇ ਇੱਕ ਵਾਰੀ ਚਰਨ ਪਾਉਣ ਔਰ ਪ੍ਰੋਡਕਟ ਦੇਖਣ, ਔਰ ਮੈਂ ਵਾਅਦਾ ਕਰਨਾ ਕਿ ਉਹ ਬਾਰ-ਬਾਰ ਆਉਣਗੇ, ਬਾਰ-ਬਾਰ ਆਉਣਗੇ। ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਸ਼੍ਰੀ ਰਾਮ। ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਸਾਰਿਆਂ ਨੂੰ ਸੁਨੇਹਾ ਵੀ ਦਿੰਦਾ ਹਾਂ ਕਿ ਸਾਡੇ ਇਲਾਕੇ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਪਰ ਡਰਾਈ ਫਰੂਟਸ ਅਤੇ ਹਰਬਸ ਦੀ ਬਹੁਤ ਵਧੀਆ ਇੱਕ ਸਾਫ਼ ਸੁਥਰੀ ਪੈਕਿੰਗ ਦੇ ਵਿੱਚ ਮੈਸਰਜ਼ SRK herbs company ਨੇ ਖੋਲ੍ਹੀ ਹੈ, ਜੋ ਕਿ ਬਹੁਤ ਵਧੀਆ ਹੈ।
ਥੱਲੇ
ਕਪਿਲ ਜਿੱਥੇ ਮੇਰਾ ਛੋਟਾ ਵੀਰ ਬੜੇ ਨਵੇਂ ਨਵੇਂ ਉਪਰਾਲੇ ਕਰਦਾ ਹੈ, ਉੱਥੇ ਉਸਨੇ ਬਹੁਤ ਵਧੀਆ ਇਲਾਕੇ ਦੇ ਵਿੱਚ ਉਪਰਾਲਾ ਕੀਤਾ ਹੈ। ਇਹਦੀ ਡਿਮਾਂਡ ਸੀ ਵਿਆਹ ਸ਼ਾਦੀ ਦੇ ਉੱਤੇ ਪੈਕਿੰਗ ਵਾਸਤੇ, ਟੋਕਰੀਆਂ ਡੱਬੇ ਬਣਾਉਣ ਵਾਸਤੇ ਤੇ ਆਮ ਜੜੀ ਬੂਟੀਆਂ ਵਾਸਤੇ ਤੇ ਤਿਉਹਾਰਾਂ ਵਾਸਤੇ।
ਤਿਉਹਾਰ,
ਜਿੱਦਾਂ ਕਿ ਅੱਗੇ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਹੈ, ਉਹਦੇ ਤੇ ਡਰਾਈ ਫਰੂਟਸ ਵਗੈਰਾ ਦੀ ਡਿਮਾਂਡ ਹੁੰਦੀ ਹੈ। ਭੀੜ ਭੜੱਕੇ ਦੇ ਵਿੱਚੋਂ ਬਚਣਾ ਚਾਹੁੰਦੇ ਆ ਸਾਰੇ। ਸਾਰੇ ਚਾਹੁੰਦੇ ਆ ਕਿ ਖੁੱਲ੍ਹੀ ਡੁੱਲੀ ਸ਼ਹਿਰ ਦੇ ਵਿੱਚ ਜਾਣ ਤੋਂ ਖੁੱਲ੍ਹੀ ਡੁੱਲੀ ਜਗ੍ਹਾ ਦੇ ਉੱਤੇ ਖਰੀਦਦਾਰੀ ਕਰੀਏ।
ਖਾਸ ਕਰ ਖਾਸ ਕਰ ਰੱਖੜੀ ਔਰ ਦੀਵਾਲੀ ਆਉਣ ਵਾਲੀ ਜਿਹੜੀ ਫੈਸਟੀਵਲ।
ਫੈਸਟੀਵਲ ਤਿਉਹਾਰ ਜਿੱਦਾਂ ਰੱਖੜੀ, ਦੀਵਾਲੀ ਤੇ ਸਭ ਆ ਰਹੇ ਨੇ। ਮੈਂ ਸਾਰਿਆਂ ਨੂੰ ਇਹ ਕਹਾਂਗਾ ਵੀ ਇੱਕ ਵਾਰ ਜ਼ਰੂਰ SRK herbs Fatehgarh Churian road ਦੇ ਉੱਤੇ ਜ਼ਰੂਰ ਆਓ ਤੇ ਕਪਿਲ ਨੂੰ ਆਸ਼ੀਰਵਾਦ ਵੀ ਜ਼ਰੂਰ ਦਿਓ ਤੇ ਵਿਜ਼ਿਟ ਜ਼ਰੂਰ ਕਰੋ। ਜੈ ਸ਼੍ਰੀ ਰਾਮ।